ਕਹਿੰਦੇ ਵਿਹਲੇ ਰਹਿਣਾ ਵੀ ਇੱਕ ਕੰਮ ਆ। ਤਾਂ ਦੱਸ ਦਈਏ ਕਿ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਇੱਕ ਜਿਹੜੀ ਨੌਜਵਾਨਾਂ ਦੇ ਵੱਲੋਂ ਹੀ ਇੱਕ ਮੁਹਿੰਮ ਚਲਾਈ ਗਈ ਹੈ। ਕਿਹੜੀ ਮੁਹਿੰਮ ਆ, ਤੁਹਾਨੂੰ ਡਿਟੇਲ ਦੇ ਵਿੱਚ ਦੱਸਦੇ ਹਾਂ ਕਿ ਮੋਬਾਈਲ ਫੋਨਾਂ ਦੀ ਬੇਲੋੜੀ ਵਰਤੋਂ ਰੋਕਣ ਲਈ ਕੁਝ ਪਿੰਡਾਂ ਦੇ ਜਾਗਰੂਕ ਨੌਜਵਾਨਾਂ ਨੇ ਵਿਹਲੇ ਰਹਿਣ ਦੇ ਜਿਹੜੇ ਮੁਕਾਬਲੇ ਕਰਵਾ ਰਹੇ ਨੇ। ਪੰਜਾਬ ਵਿੱਚ ਇਸ ਅਨੋਖੀ ਪਹਿਲ ਕਦਮੀ ਦੀ ਸ਼ੁਰੂਆਤ ਬਰਨਾਲਾ ਜ਼ਿਲ੍ਹੇ ਦੇ ਪਿੰਡ ਬਿਹਲਾ ਤੋਂ ਹੋਈ ਸੀ, ਜਿੱਥੇ ਵੱਡੀ ਗਿਣਤੀ ਲੋਕਾਂ ਨੇ ਉਤਸ਼ਾਹ ਨਾਲ ਹਿੱਸਾ ਵੀ ਲਿਆ ਸੀ ਤੇ ਇਸ ਬਾਰੇ ਡਿਜੀਟਲ ਮੀਡੀਆ ਤੇ ਵੱਡੇ ਪੱਧਰ ਤੇ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਤੇ ਹੁਣ ਮੋਗਾ ਜ਼ਿਲ੍ਹੇ ਦੇ ਪਿੰਡ ਘੋਲੀਆ ਖੁਰਦ ਦੇ ਨੌਜਵਾਨਾਂ ਨੇ ਇਹ ਮੁਹਿੰਮ ਅੱਗੇ ਤੋਰਦਿਆਂ ਤੀਹ ਨਵੰਬਰ ਨੂੰ ਪੰਜਾਬ ਦਾ ਦੂਜਾ ਵਿਹਲੇ ਰਹਿਣ ਦਾ ਮੁਕਾਬਲਾ ਕਰਵਾਉਣ ਦਾ ਐਲਾਨ ਕੀਤਾ। ਇਹ ਮੁਕਾਬਲਾ ਸਵੇਰੇ ਗਿਆਰਾਂ ਵਜੇ ਸ਼ੁਰੂ ਹੋਵੇਗਾ। ਨੌਜਵਾਨਾਂ ਨੇ ਦੱਸਿਆ ਕਿ ਜੇਤੂਆਂ ਲਈ ਨਗਦ ਇਨਾਮ ਰੱਖੇ ਗਏ ਨੇ। ਪਹਿਲਾ ਇਨਾਮ ਪੰਤਾਲੀ ਸੌ ਰੁਪਏ, ਦੂਜਾ ਪੱਚੀ ਸੌ ਰੁਪਏ ਤੇ ਤੀਜਾ ਇਨਾਮ ਪੰਦਰਾਂ ਸੌ ਰੁਪਏ। ਲਓ ਜੀ, ਤੁਸੀਂ ਵਿਹਲੇ ਰਹਿ ਕੇ ਵੀ ਹੁਣ ਜਿਹੜਾ ਕਮਾਈ ਕਰ ਪਾਵੋਗੇ। ਦੱਸ ਦਈਏ ਕਿ ਅੱਜ ਕੱਲ੍ਹ ਇਨਸਾਨ ਕੋਲ ਇੱਕ ਦੂਜੇ ਨਾਲ ਦੋ ਘੜੀਆਂ ਬੈਠ ਕੇ ਗੱਲ ਕਰਨ ਦਾ ਵੀ ਸਮਾਂ ਨਹੀਂ, ਪਰ ਉਹ ਘੰਟਿਆਂ ਬੱਧੀ ਮੋਬਾਈਲ ਤੇ ਸਮਾਂ ਬਰਬਾਦ ਕਰ ਰਿਹਾ। ਤੇ ਇਸੇ ਮੁਕਾਬਲੇ ਦਾ ਮਕਸਦ ਇਹ ਦੇਖਣਾ ਕਿ ਇਨਸਾਨ ਟੈਕਨੋਲੋਜੀ ਤੋਂ ਬਿਨਾਂ ਕਿੰਨਾ ਸਮਾਂ ਸਬਰ ਨਾਲ ਬਿਤਾ ਸਕਦਾ। ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਵਾਲੇ ਵਿਅਕਤੀ ਵਿਹਲੇ ਰਹਿਣ ਮੌਕੇ ਫੋਨ ਦੀ ਵਰਤੋਂ ਨਹੀਂ ਕਰ ਸਕਣਗੇ। ਤਾਂ ਅਕਸਰ ਇਹ ਕਿਹਾ ਜਾਂਦਾ ਕਿ ਲੋਕਾਂ ਕੋਲੋਂ ਜਿਹੜਾ ਅਕਸਰ ਆਪਣੇ ਪਿਆਰਿਆਂ ਨੂੰ ਦੇਣ ਲਈ ਸਮਾਂ ਤਾਂ ਹੁੰਦਾ ਨਹੀਂ, ਪਰ ਫੋਨ ਤੇ ਬਿਤਾਉਣ ਲਈ ਜਿਹੜਾ ਵਾਧੂ ਸਮਾਂ ਹੁੰਦਾ। ਤਾਂ ਇਹ ਮੁਕਾਬਲੇ ਕੁਝ ਇਸ ਲਈ ਵੀ ਕਰਵਾਏ ਜਾ ਰਹੇ ਨੇ। ਇਸ ਦੌਰਾਨ ਉਹ ਨਾ ਸੌ ਸਕਦੇ ਨੇ ਤੇ ਨਾ ਹੀ ਕਿਸੇ ਨਾਲ ਗੱਲ ਕਰ ਸਕਦੇ ਨੇ। ਭਾਗੀਦਾਰ ਕੋਈ ਖੇਡ ਵੀ ਨਹੀਂ ਖੇਡੀ ਜਾ ਸਕਦੀ ਤੇ ਵਾਸ਼ਰੂਮ ਜਾਣ ਤੇ ਖਾਣ ਪੀਣ ਦੀ ਵੀ ਮਨਾਹੀ ਹੋਵੇਗੀ। ਇਸ ਮੁਕਾਬਲੇ ਵਿੱਚ ਸਮੇਂ ਦੀ ਕੋਈ ਹੱਦ ਨਹੀਂ, ਬਸ ਇੱਕੋ ਥਾਂ ਟਿਕ ਕੇ ਬੈਠਣਾ ਪਵੇਗਾ। ਇਹ ਮੁਕਾਬਲਾ ਦਰਸਾਉਂਦਾ ਕਿ ਕਿਵੇਂ ਪਿੰਡਾਂ ਦੇ ਜਾਗਰੂਕ ਨੌਜਵਾਨ ਮੋਬਾਈਲ ਦੀ ਲਤ ਦੇ ਸਮਾਜਿਕ ਮੁੱਦੇ ਨਾਲ ਨਜਿੱਠਣ ਲਈ ਇੱਕ ਨਵੀਨਤਾਕਾਰੀ ਸਬਰ ਦੀ ਪਰਖ ਵਾਲੀ ਪਹੁੰਚ ਅਪਣਾ ਰਹੇ ਨੇ।